ਜਿਹੜੇ ਇਹ ਤਿੰਨ ਆਰਡੀਨੈਂਸ ਪਾਸ ਕੀਤੇ ਨੇ, ਇਹ ਟੋਟਲੀ ਕਿਸਾਨਾਂ ਦੇ ਅਗੇਂਸਟ ਨੇ ਤੇ ਮੈਨੂੰ ਲੱਗਦਾ ਹੁਣ ਪੰਜਾਬ ਦਾ ਬੱਚਾ ਬੱਚਾ ਇਹਨਾਂ ਆਰਡੀਨੈਂਸਾਂ ਤੋਂ ਜਾਣੂ ਆ। ਜਦੋਂ ਮੈਂ ਥੋੜੇ ਦਿਨ ਪਹਿਲਾਂ ਇੱਕ ਸਪੀਚ ਸੁਣੀ ਸੀ ਅ, ਸਰਦਾਰ ਸਦੀਕ ਸਾਹਿਬ ਦੀ, ਉਹ ਆਪਣੇ ਨੁਮਾਇੰਦੇ ਨੇ, ਉਹ ਆਪਣੇ ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਤਿੰਨ ਐਕਟਸ ਦੇ ਨਾਮ ਦੱਸ ਦਿਓ, ਐਂਡ he was like ਕਿ ਜੀ ਮੇਰਾ ਮੋਢਾ ਦੁਖਣ ਲੱਗ ਗਿਆ। ਲਾਈਕ ਇਹ ਤਾਂ ਇੱਕ ਛੋਟੇ ਬੱਚੇ, ਇੱਕ ਜਿਹੜਾ ਕਿਡਿਸ਼ ਨੇਚਰ ਦਾ ਬੱਚਾ ਆ, ਇਹ ਉਹਦੇ ਜਵਾਬ ਹੁੰਦੇ ਆ ਵੀ "Sorry, I wasn't able to come to school, I was ill, ਮੇਰੇ ਜੀ ਮੈਡਮ ਸੱਟ ਲੱਗੀ ਆ।" ਮਤਲਬ ਇਦਾਂ ਦੇ ਆਪਾਂ ਨੁਮਾਇੰਦੇ ਆ। These are our role models. ਇਹ ਆਪਣੇ ਪਾਰਟ ਤੇ ਫਾਲਟ ਆ, ਆਪਾਂ ਇਦਾਂ ਦੇ ਬੰਦੇ ਚੂਜ਼ ਕਰਕੇ ਪਾਰਲੀਮੈਂਟ 'ਚ ਭੇਜਦੇ।
ਮੈਂ ਕਹਿਣ ਦਾ ਮਤਲਬ ਹੈ ਰਿਪਰੈਜ਼ੈਂਟ ਕਰਦੇ ਪੰਜਾਬ ਨੂੰ, ਉਹਨਾਂ ਨੂੰ ਵੀ ਜਾਣਕਾਰੀ ਨਹੀਂ ਹੈ।
ਉਹਨਾਂ ਨੂੰ ਬਿਲਕੁਲ ਜਾਣਕਾਰੀ ਨਹੀਂ ਆ, ਜਾਂ ਇਹਨਾਂ ਕੋਲ ਲੀਗਲ ਐਡਵਾਈਜ਼ਰਸ ਨਹੀਂ, ਜਾਂ ਫਿਰ I think ਇਹਨਾਂ ਕੋਲ ਟਾਈਮ ਹੈ ਨਹੀਂ, ਜਾਂ ਫਿਰ ਇਹ ਲੋਕਾਂ ਦੇ ਹੱਕ ਦੇ ਵਿੱਚ ਹੈ ਨਹੀਂ, ਇਹ ਸਿਰਫ ਆਪਣੇ ਘਰ ਭਰਨ ਲਈ ਆ। ਅ- ਅੱਜ ਜਿਹੜਾ ਨਵਾਂ ਬੰਦਾ ਕੋਈ ਆਪਣੇ ਬਣਦਾ ਆ ਕਿਸੇ ਵੀ ਪਾਰਟੀ ਵੱਲੋਂ, ਅਕਾਲੀ ਕਾਂਗਰਸ ਵੱਲੋਂ, ਤੁਸੀਂ ਉਹਦੀਆਂ ਪੰਜ ਸਾਲਾਂ ਬਾਅਦ ਉਹਦੀ ਪ੍ਰਾਪਰਟੀਆਂ ਚੈੱਕ ਕਰੋ, ਚੈੱਕ ਕਰੋ ਉਹਦੀ ਵਿਰਾਸਤੀ ਜ਼ਮੀਨ, ਇਨਹੈਰਿਟਡ ਪ੍ਰਾਪਰਟੀ ਕਿਹੜੀ ਆ ਤੇ ਨਵੀਂ ਉਹਨੇ ਕਿੰਨੀ ਬਣਾਈ। ਉਹ ਸਾਰੀ ਉਮਰ ਚ ਬੰਦਾ ਨਹੀਂ ਬਣਾ ਸਕਿਆ, ਉਹਦੇ ਦਾਦੇ ਪੜਦਾਦੇ ਨਹੀਂ ਬਣਾ ਸਕੇ, ਤੇ ਪੰਜ ਸਾਲ ਚ ਕਿਹੜਾ ਕਰਿਸ਼ਮਾ ਹੋ ਗਿਆ ਜਿਹੜਾ ਦਿਨਾਂ ਦੇ ਵਿੱਚ ਉਹ ਇੰਨੇ ਉਹ ਧਨ ਜੋੜ ਗਏ?
ਕੀ ਇਹੋ ਜਿਹੀ ਕੋਈ ਪ੍ਰੋਵੀਜ਼ਨ ਹੈ ਕਿ ਕੈਪਟਨ ਅਮਰਿੰਦਰ ਸਿੰਘ ਰਾਸ਼ਟਰਪਤੀ ਦੇ ਜੇ ਕਾਨੂੰਨ ਪਾਸ ਕੀਤੇ ਨੇ ਉਹਨਾਂ ਨੇ, ਉਹਨਾਂ ਦੇ ਖਿਲਾਫ ਕੋਈ ਮਤਾ ਪਾ ਸਕਦੇ ਨੇ?
ਦੇਖੋ ਜੀ, ਇਹ ਕਿਹੜਾ ਕੋਈ ਸੱਤ ਇਕਵੰਜਾ ਦੀ ਲੜਾਈ ਆ ਕਿ ਦੋਵੇਂ ਅ, ਜ਼ਮਾਨਤ ਕਰਾਉਣੀ ਆ ਵੀ ਦੋਵੇਂ ਪਾਰਟੀਆਂ ਅ, ਤਹਿਸੀਲਦਾਰ ਦੇ ਪੇਸ਼ ਹੋਈਆਂ, ਐਸਡੀਐਮ ਦੇ ਪਾ- ਪੇਸ਼ ਹੋਈਆਂ ਦੋਵੇਂ ਪਾਰਟੀਆਂ ਤੇ ਅ, ਦੋਨਾਂ ਨੇ ਆਪਣੇ ਪਾਰਟੀਆਂ ਨੇ ਗੱਲਬਾਤ ਕੀਤੀ ਤੇ ਉਹ ਖਤਮ ਹੋ ਗਈ ਪਾਰਟੀ। ਇਹ ਇੱਕ ਆਲਰੇਡੀ ਇੱਕ ਐਕਟ ਬਣ ਚੁੱਕਿਆ। ਪ- ਜਦੋਂ ਨਬਜ ਰੁਕੇ ਕਿਸੇ ਪੁੱਤ ਪੱਤੇ ਦੀ, ਜਦੋਂ ਬਣੇ ਕਲੋਨੀ ਖੱਤੇ ਦੀ, ਜਦੋਂ ਚੜ੍ਹੀ ਜਵਾਨੀ ਢੇਰ ਹੁੰਦੀ, ਜਦੋਂ ਟੀਕਿਆਂ ਨਾਲ ਸ਼ੁਰੂ ਸਵੇਰ ਹੁੰਦੀ।
ਚੈਨਲ ਪੰਜਾਬੀ ਤੇ ਗਲੋਬਲ ਪੰਜਾਬ ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਜੋ ਸ਼ੰਭੂ ਬਾਰਡਰ ਦੇ ਉੱਤੇ ਦੀਪ ਸਿੱਧੂ ਵੱਲੋਂ ਮੋਰਚਾ ਲਗਾਇਆ ਗਿਆ ਸੀ, ਜਿਹਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ, ਨੌਜਵਾਨਾਂ ਤੇ ਹੋਰ ਕਈ ਐਕਸ ਸਰਵਿਸਮੈਨ ਸ਼ਮੂਲੀਅਤ ਕਰ ਰਹੇ ਨੇ, ਉੱਥੇ ਹੀ ਅੱਜ ਦੇ ਦਿਨ ਇਸ ਮੋਰਚੇ ਨੂੰ ਸਮਰਥਨ ਦੇਣ ਲਈ ਹਾਈ ਕੋਰਟ ਤੋਂ ਐਡਵੋਕੇਟ ਪਹੁੰਚੇ ਸੀ। ਸਾਡੇ ਨਾਲ ਨੇ ਮੈਡਮ ਐਡਵੋਕੇਟ ਨਵਰੀਨ ਬੈਨੀਪਾਲ। ਮੈਡਮ, ਤੁਹਾਡਾ ਸਵਾਗਤ ਹੈ।
Thank you so much.
ਤੁਸੀਂ ਕਿਵੇਂ ਦੇਖਦੇ ਹੋ ਜੋ ਕ- ਕੇਂਦਰ ਸਰਕਾਰ ਨੇ ਤਿੰਨ ਆਰਡੀਨੈਂਸ ਪਾਸ ਕੀਤੇ ਨੇ, ਇਹਨਾਂ ਦਾ ਤੁਹਾਡਾ ਕੀ ਪ੍ਰਤੀਕਰਮ ਹੈ?
ਜਿਹੜੇ ਇਹ ਤਿੰਨ ਆਰਡੀਨੈਂਸ ਪਾਸ ਕੀਤੇ ਨੇ, ਇਹ ਟੋਟਲੀ ਕਿਸਾਨਾਂ ਦੇ ਅਗੇਂਸਟ ਨੇ ਤੇ ਮੈਨੂੰ ਲੱਗਦਾ ਹੁਣ ਪੰਜਾਬ ਦਾ ਬੱਚਾ ਬੱਚਾ ਇਹਨਾਂ ਆਰਡੀਨੈਂਸਾਂ ਤੋਂ ਜਾਣੂ ਆ। ਤੇ ਹੁਣ ਆਪਣੇ ਜਿਹੜੇ ਪੰਜਾਬ ਦੇ ਜਿਹੜੇ ਨੁਮਾਇੰਦੇ ਨੇ, I think ਮੈਨੂੰ ਲੱਗਦਾ ਉਹਨਾਂ ਨੂੰ ਘੱਟ ਨੌਲੇਜ ਆ ਤੇ ਬੱਚਿਆਂ ਨੂੰ ਜ਼ਿਆਦਾ ਨੌਲੇਜ ਹੋ ਗਈ ਆ। ਜਦੋਂ ਮੈਂ ਥੋੜੇ ਦਿਨ ਪਹਿਲਾਂ ਇੱਕ ਸਪੀਚ ਸੁਣੀ ਸੀ ਅ, ਸਰਦਾਰ ਸਦੀਕ ਸਾਹਿਬ ਦੀ, ਉਹ ਆਪਣੇ ਨੁਮਾਇੰਦੇ ਨੇ, ਉਹ ਆਪਣੇ ਮੈਂਬਰ ਪਾਰਲੀਮੈਂਟ ਨੇ, ਤੇ ਉਹਨਾਂ ਨੂੰ ਪੁੱਛਿਆ ਜੀ ਤੁਸੀਂ ਤਿੰਨ ਐਕਟਸ ਦੇ ਨਾਮ ਦੱਸ ਦਿਓ, ਐਂਡ he was like ਕਿ ਜੀ ਮੇਰਾ ਮੋਢਾ ਦੁਖਣ ਲੱਗ ਗਿਆ। ਲਾਈਕ ਇਹ ਤਾਂ ਇੱਕ ਛੋਟੇ ਬੱਚੇ, ਇੱਕ ਜਿਹੜਾ ਕਿਡਿਸ਼ ਨੇਚਰ ਦਾ ਬੱਚਾ ਆ, ਇਹ ਉਹਦੇ ਜਵਾਬ ਹੁੰਦੇ ਆ ਵੀ "Sorry, I wasn't able to come to school, I was ill, ਮੇਰੇ ਜੀ ਮੈਡਮ ਸੱਟ ਲੱਗੀ ਆ।" ਮਤਲਬ ਇਦਾਂ ਦੇ ਆਪਾਂ ਨੁਮਾਇੰਦੇ ਆ। These are our role models. ਇਹ ਆਪਣੇ ਪਾਰਟ ਤੇ ਫਾਲਟ ਆ, ਆਪਾਂ ਇਦਾਂ ਦੇ ਬੰਦੇ ਚੂਜ਼ ਕਰਕੇ ਪਾਰਲੀਮੈਂਟ 'ਚ ਭੇਜਦੇ ਆ।
ਜਿਹੜੇ ਤੁਹਾਡਾ ਕਹਿਣ ਦਾ ਮਤਲਬ ਹੈ ਰਿਪਰੈਜ਼ੈਂਟ ਕਰਦੇ ਪੰਜਾਬ ਨੂੰ, ਉਹਨਾਂ ਨੂੰ ਵੀ ਜਾਣਕਾਰੀ ਨਹੀਂ ਹੈ।
ਉਹਨਾਂ ਨੂੰ ਬਿਲਕੁਲ ਜਾਣਕਾਰੀ ਨਹੀਂ ਆ, ਜਾਂ ਇਹਨਾਂ ਕੋਲ ਲੀਗਲ ਐਡਵਾਈਜ਼ਰਸ ਨਹੀਂ, ਜਾਂ ਫਿਰ I think ਇਹਨਾਂ ਕੋਲ ਟਾਈਮ ਹੈ ਨਹੀਂ, ਜਾਂ ਫਿਰ ਇਹ ਲੋਕਾਂ ਦੇ ਹੱਕ ਦੇ ਵਿੱਚ ਹੈ ਨਹੀਂ, ਇਹ ਸਿਰਫ ਆਪਣੇ ਘਰ ਭਰਨ ਲਈ, ਆਪਣੀ ਪਰਸਨਲ ਆਪਣੇ ਚੀਜ਼ਾਂ ਵਧਾਉਣ ਲਈ ਉਹਦੇ ਲਈ ਕਰ ਰਹੇ। ਜਿਵੇਂ ਕੋਈ ਅੱਜ ਜਿਹੜਾ ਨਵਾਂ ਬੰਦਾ ਕੋਈ ਆਪਣੇ ਬਣਦਾ ਆ ਕਿਸੇ ਵੀ ਪਾਰਟੀ ਵੱਲੋਂ, ਅਕਾਲੀ ਕਾਂਗਰਸ ਵੱਲੋਂ, ਤੁਸੀਂ ਉਹਦੀਆਂ ਪੰਜ ਸਾਲਾਂ ਬਾਅਦ ਉਹਦੀ ਪ੍ਰਾਪਰਟੀਆਂ ਚੈੱਕ ਕਰੋ, ਚੈੱਕ ਕਰੋ ਉਹਦੀ ਵਿਰਾਸਤੀ ਜ਼ਮੀਨ, ਇਨਹੈਰਿਟਡ ਪ੍ਰਾਪਰਟੀ ਕਿਹੜੀ ਆ ਤੇ ਨਵੀਂ ਉਹਨੇ ਕਿੰਨੀ ਬਣਾਈ। ਉਹ ਸਾਰੀ ਉਮਰ 'ਚ ਬੰਦਾ ਨਹੀਂ ਬਣਾ ਸਕਿਆ, ਉਹਦੇ ਦਾਦੇ ਪੜਦਾਦੇ ਨਹੀਂ ਬਣਾ ਸਕੇ, ਤੇ ਪੰਜ ਸਾਲ 'ਚ ਕਿਹੜਾ ਕਰਿਸ਼ਮਾ ਹੋ ਗਿਆ ਜਿਹੜਾ ਦਿਨਾਂ ਦੇ ਵਿੱਚ ਉਹ ਇੰਨੇ ਉਹ ਧਨ ਜੋੜ ਗਏ।
ਜਿਵੇਂ ਵਿਰੋਧੀ ਧਿਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦ ਕੇ ਕੋਈ ਮਤਾ ਲੈ ਕੇ ਆਉਣ ਜੋ ਇਹਨਾਂ ਕਾਨੂੰਨਾਂ ਨੂੰ ਰੱਦ ਕਰ ਦੇਵੇ, ਕੀ ਇਹੋ ਜਿਹੀ ਕੋਈ ਪ੍ਰੋਵੀਜ਼ਨ ਹੈ ਕਿ ਕੈਪਟਨ ਅਮਰਿੰਦਰ ਸਿੰਘ ਰਾਸ਼ਟਰਪਤੀ ਦੇ ਜੋ ਕਾਨੂੰਨ ਪਾਸ ਕੀਤੇ ਨੇ ਉਹਨਾਂ ਨੇ ਉਹਨਾਂ ਦੇ ਖਿਲਾਫ ਕੋਈ ਮਤਾ ਪਾ ਸਕਦੇ ਨੇ?
ਦੇਖੋ ਜੀ, ਇਹ ਕਿਹੜਾ ਕੋਈ ਸੱਤ ਇਕਵੰਜਾ ਦੀ ਲੜਾਈ ਆ ਕਿ ਦੋਵੇਂ ਜ਼ਮਾਨਤ ਕਰਾਉਣੀ ਆ ਵੀ ਦੋਵੇਂ ਪਾਰਟੀਆਂ ਤਹਿਸੀਲਦਾਰ ਦੇ ਪੇਸ਼ ਹੋਈਆਂ, ਐਸਡੀਐਮ ਦੇ ਪੇਸ਼ ਹੋਈਆਂ ਦੋਵੇਂ ਪਾਰਟੀਆਂ, ਤੇ ਦੋਨਾਂ ਨੇ ਆਪਣੇ ਪਾਰਟੀਆਂ ਨੇ ਗੱਲਬਾਤ ਕੀਤੀ ਤੇ ਉਹ ਖਤਮ ਹੋ ਗਈ ਪਾਰਟੀ। ਇਹ ਇੱਕ ਆਲਰੇਡੀ ਇੱਕ ਐਕਟ ਬਣ ਚੁੱਕਿਆ, ਇਹਦੇ ਲਈ ਆਪਾਂ ਨੂੰ ਬਹੁਤ ਵੱਡੇ ਜਿਹੜੇ ਸੰਘਰਸ਼ ਨੇ ਉਹ ਵਿੱਢਣੇ ਪੈਣਗੇ, ਇਹਦੇ ਲਈ ਆਪਾਂ ਨੂੰ ਟਾਈਮ ਲੱਗੂਗਾ ਤੇ ਜਿਹੜਾ ਯੂਥ ਆ ਇਹਨੂੰ ਹੋਸ਼ ਦੇ ਨਾਲ, ਜੋਸ਼ ਦੇ ਨਾਲ ਹੋਸ਼ ਤੋਂ ਵੀ ਕੰਮ ਲੈਣਾ ਪਊਗਾ। ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਆ ਇਹ ਕੁਛ ਹੱਦ ਤੱਕ ਇਸ ਦੇ ਫੇਵਰ ਦੇ ਵਿੱਚ ਜਾ ਸਕਦੇ ਨੇ ਜੇ ਉਹ ਆਪਣੇ ਮਤਾ ਪਾਉਣ।
ਜਿਵੇਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ, ਉਹ ਵਾਪਸ ਲੈ ਲਈ ਭਾਵੇਂ ਉਹਨਾਂ ਨੇ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਇਹਨਾਂ ਨੂੰ। ਕੀ ਸੁਪਰੀਮ ਕੋਰਟ ਦੇ ਵਿੱਚ ਕੇਸ ਪਾ ਕੇ, ਕਿਉਂਕਿ ਇਹ ਜਿਹੜੇ ਕਾਨੂੰਨ ਨੇ ਇਹ ਅਨਲੀਗਲ ਤਾਂ ਹੈ ਨਹੀਂ, ਕਿ ਸੁਪਰੀਮ ਕੋਰਟ ਦੇ ਰਾਹੀਂ ਰੱਦ ਹੋ ਸਕਦੇ ਨੇ ਇਹ?
ਦੇਖੋ ਜੀ, ਆਲਰੇਡੀ ਜਿਹੜਾ ਆਪਣਾ ਪ੍ਰੈਜ਼ੀਡੈਂਟ ਆ ਇਹ ਵੀ ਆਪਣੀ ਬੀਜੇਪੀ ਸਰਕਾਰ ਨੇ ਅਪਾਇੰਟ ਕੀਤਾ ਹੈ, ਤੇ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੁੰਦੀਆਂ ਨੇ, ਅਸੀਂ ਜੁਡੀਸ਼ਰੀ ਦੇ ਬੀਇੰਗ ਅ ਲਾਇਰ ਅਸੀਂ ਤਾਂ ਜੁਡੀਸ਼ਰੀ ਤੇ ਫੇਥ ਕਰਦੇ ਆ, ਪਰ ਜਿਹੜੇ ਐਕਚੁਅਲ ਜਿਹੜੇ ਚੈਨਲਸ ਨੇ ਜਦੋਂ ਆਪਾਂ ਉਹਨਾਂ ਨੂੰ ਫੋਲੋ ਕਰਦੇ ਆ ਤੇ ਜਦੋਂ ਆਪਾਂ ਇਹ ਮਤਲਬ ਇਹ ਟਾਈਮ ਨੂੰ ਇਹਨੂੰ ਸਾਲਾਂ ਸਾਲ ਲੱਗ ਜਾਂਦੇ। ਜਿਵੇਂ ਬਾਬਰੀ ਮਸਜਿਦ ਦਾ ਕੇਸ ਸੀਗਾ, ਉਹਦੇ ਰਿਜ਼ਲਟ ਆਉਣ ਨੂੰ ਕਿੰਨੇ ਟਾਈਮ ਲੱਗੇ। ਇਹਨਾਂ ਨੂੰ ਹੁਣ ਆਲਰੇਡੀ ਇੱਕ ਕਹੀਏ ਆਪਾਂ ਪਾਣੀ ਸਿਰ ਤੋਂ ਝੁੱਲ ਚੁੱਕਿਆ। ਇਹਦੇ ਲਈ ਆਪਾਂ ਨੂੰ ਬਹੁਤ ਜ਼ਿਆਦਾ ਇਕੱਠੇ ਹੋ ਕੇ ਲੰਬੇ ਲੰਬੇ ਸੰਘਰਸ਼ ਵਿੱਢਣੇ ਪੈਣਗੇ, ਤਿਆਰ ਕਰਨੇ ਪੈਣਗੇ।
ਅਸਲ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਅਸਲ ਹੁਣ ਜੋ ਇਹਨਾਂ ਦੀ ਨੁਮਾਇੰਦਗੀ ਕਰਨ ਵਾਲਾ ਉਹ ਹੈ ਕੌਣ? ਕਿਸਾਨ ਬਾਂਹ ਕਿਹਦੀ ਫੜਨ ਆਖਿਰ?
ਕਿਸਾਨਾਂ ਨੂੰ ਜਿਹੜੇ ਇੰਟੈਲੈਕਚੁਅਲ ਪਰਸਨ ਆ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਨਵੇਂ ਯੂਥ ਦੀਆਂ ਗੱਲਾਂ ਬਾਤਾਂ ਜਿਹੜੇ ਉਹਨਾਂ ਚੋਂ ਜ਼ਿਆਦਾ ਨੌਲੇਜ ਰੱਖਦੇ ਆ, ਜਿਨ੍ਹਾਂ ਨੂੰ ਜ਼ਿਆਦਾ ਐਕਸਪੀਰੀਅੰਸ ਆ, ਜਾਂ ਫਿਰ ਜਿਹੜੀਆਂ ਆਪਣੀਆਂ ਪੰਜਾਬ ਦੀਆਂ ਤੀਹ ਕਥੇ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਇਹਨਾਂ ਦੇ ਨਾਲ ਇਕੱਠੇ ਹੋ ਕੇ ਇੱਕ ਪ੍ਰੋਪਰ ਜਿਹੜਾ ਹੈਗਾ ਇੱਕ ਵੇ ਆਊਟ ਇਹਨਾਂ ਨੂੰ ਲੱਭਣਾ ਚਾਹੀਦਾ ਆ।
ਮੈਮ, ਤੁਸੀਂ ਕੋਈ ਕਵਿਤਾ ਕੋਟੇਸ਼ਨ ਬੋਲਣਾ ਚਾਹੁੰਦੇ ਹੋ?
ਹਾਂਜੀ ਜ਼ਰੂਰ, ਮੈਂ ਇੱਕ ਕੋਟੇਸ਼ਨ ਬੋਲਣਾ ਚਾਹੂੰਗੀ। ਜਦੋਂ ਨਬਜ ਰੁਕੇ ਕਿਸੇ ਜਦੋਂ ਨਬਜ ਰੁਕੇ ਕਿਸੇ ਪੁੱਤ ਪੱਤੇ ਦੀ, ਜਦੋਂ ਬਣੇ ਕਲੋਨੀ ਖੱਤੇ ਦੀ, ਜਦੋਂ ਚੜ੍ਹੀ ਜਵਾਨੀ ਢੇਰ ਹੁੰਦੀ, ਜਦੋਂ ਟੀਕਿਆਂ ਨਾਲ ਸ਼ੁਰੂ ਸਵੇਰ ਹੁੰਦੀ, ਜਦੋਂ ਆਖੇ ਕਲਮ ਪਟਵਾਰੀ ਦੀ ਤਕਸੀਮ ਕਰਵਾ ਲੋ ਸਾਰੀ ਦੀ, ਜਦੋਂ ਵੱਡਾ ਪੋਤਾ ਦਾਦੇ ਨੂੰ ਵਸੀਅਤ ਦੀ ਯਾਦ ਦਿਵਾਉਂਦਾ ਏ ਬੈਨੀਪਾਲਾ, ਉਦੋਂ ਤਰਸ ਪੰਜਾਬ ਤੇ ਆਉਂਦਾ ਏ, ਉਦੋਂ ਤਰਸ ਪੰਜਾਬ ਤੇ ਆਉਂਦਾ ਏ। Thank you.
ਇਹ ਸਨ ਸਾਡੇ ਨਾਲ ਐਡਵੋ ਐਡਵੋਕੇਟ ਬੈਨੀਪਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਹੁਣ ਉਹਨਾਂ ਬੁੱਧੀਜੀਵੀਆਂ ਦੀ ਬਾਂਹ ਫੜਨ ਜੋ ਪੰਜਾਬ ਨੂੰ ਕਿਸਾਨਾਂ ਨੂੰ ਰਾਹ ਦਸੇਰਾ ਕਿਸਾਨਾਂ ਦੇ ਰਾਹ ਦਸੇਰਾ ਬਣ ਸਕਦੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ ਚੈਨਲ ਪੰਜਾਬੀ ਗਲੋਬਲ ਪੰਜਾਬ ਤੇ। ਸ਼ੁਕਰੀਆ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ Bell icon ਵਾਲੇ ਬਟਨ ਤੇ ਕਲਿੱਕ ਕਰੋ।